ਬੱਤੀ ਬੱਤੀ ਪੈਂਤੀ ਪੈਂਤੀ ਅਕਾਲੀ ਦਲ ਦੇ ਐਮਐਲਏ ਜਾ ਕੇ ਸਰਸੇ ਵਾਲੇ ਦੀਆਂ ਲੇਲੜੀਆਂ ਕੱਢਦੇ ਰਹੇ ਨੇ ਵੋਟਾਂ ਨੂੰ। ਮੈਨੂੰ ਗੁੱਸਾ ਚੜ ਗਿਆ ਯਾਰ ਇਸ ਗੱਲ ਤੋਂ ਤੁਹਾਡੀ ਤੋਂ। ਜਥੇਦਾਰ ਦੀ ਕੀ ਹਿੰਮਤ ਦੀ ਕਿ ਸੁਖਬੀਰ ਬਾਦਲ ਤੋਂ ਬਿਨਾਂ ਮਾਫੀ ਦਵਾ ਦਿੰਦਾ? ਉਹਦੀ ਫਿਲਮ ਕਿਹਨੇ ਚਲਾਈ ਦੀ ਪੁਲਿਸ ਲਾ ਕੇ?
ਤੁਸੀਂ ਇਹ ਮੰਗ ਕਿਉਂ ਨਹੀਂ ਕਰਦੇ ਕਿ ਪ੍ਰਦੀਪ ਕਲੇਰ ਨੂੰ ਫਾਂਸੀ ਦੀ ਸਜ਼ਾ ਹੋਵੇ? ਤੁਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਾੜਾ ਕਹੀ ਜਾਂਦੇ ਹੋ।
ਸਾਡੇ ਕੋਲ ਕਿਹੜੀ ਪਾਵਰ ਹੈ ਜੀ? ਅਸੀਂ ਤੁਹਾਡੇ ਵਰਗੇ ਆਮ ਬੰਦੇ ਐ, ਖੇਤੀਬਾੜੀ ਕਰਨ ਵਾਲੇ। ਅਸੀਂ ਤਾਂ ਸਾਨੂੰ ਤਾਂ ਚੱਕ ਕੇ ਜਦੇ ਜੇਲ੍ਹਾਂ 'ਚ ਸਿੱਟ ਦਿੰਦੇ। ਅਸੀਂ ਲਵਾਉਣੀ ਆ ਪ੍ਰਦੀਪ ਕਲੇਰ ਨੂੰ ਫਾਂਸੀ?
ਪਹਿਲਾਂ ਕਹੀ ਗਏ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹ ਮਾਫੀ ਮੰਗੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਤੋਂ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੇ। ਹੁਣ ਜਦ ਮਾਫੀ ਮੰਗ ਲਈ ਹੈ ਤਾਂ ਉਸ ਦੇ ਉੱਤੇ ਵੀ ਸਵਾਲ।
ਹਾਲੇ ਮਾਫੀ ਨਹੀਂ ਮੰਗੀ। ਜਥੇਦਾਰ ਸਾਹਿਬਾਨ ਨੂੰ ਬੇਨਤੀ ਹੈ ਕਿ ਬਹੁਤ ਹੀ ਠੋਸ ਫੈਸਲਾ ਕਰਿਓ, ਸਜ਼ਾ ਵੀ ਉਹੋ ਜਿਹੀ ਲਾਇਓ ਜਿਹੋ ਜਿਹੀ ਅਕਾਲੀ ਦਲ ਨੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਗਲਤੀ ਕੀਤੀ ਹੈ। ਲਿਆ ਮੈਨੂੰ ਦਿਓ ਗ੍ਰਹਿ ਮੰਤਰੀ ਦਾ ਇੱਕ ਮਹੀਨੇ ਲਈ ਅਹੁਦਾ, ਜੇ ਸਾਰਿਆਂ ਨੂੰ ਨਾ ਬੰਦੇ ਦਾ ਪੁੱਤ ਬਣਾ ਦੇਵਾਂ। ਸੁਖਬੀਰ ਬਾਦਲ ਕੋਈ ਅਹੁਦਾ ਤੀ, ਕਿਉਂ ਨਹੀਂ ਪ੍ਰਦੀਪ ਕਲੇਰ ਉਹਨਾਂ ਦੇ ਐਨਕਾਊਂਟਰ ਕੀਤੇ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਤੀ? ਸਿੱਖ ਮਾਰਨ ਨੂੰ ਇਹ ਪਾਵਰਾਂ ਲਈਆਂ ਨੇ। ਮੈਨੂੰ ਤਾਂ ਕਈ ਵਾਰ ਇਹ ਸ਼ੱਕ ਹੁੰਦਾ ਵੀ ਇਹ ਸਾਰਾ ਕੁਝ ਅਕਾਲੀ ਦਲ ਨੂੰ ਖਤਮ ਕਰਨ ਦਾ, ਸ਼੍ਰੋਮਣੀ ਕਮੇਟੀ ਨੂੰ ਉਹ ਕਰਨ ਦਾ, ਕਿਤੇ ਸੁਖਬੀਰ ਬਾਦਲ ਬੀਜੇਪੀ ਨਾਲ ਮਿਲ ਕੇ ਤਾਂ ਨਹੀਂ ਕਰਵਾ ਰਿਹਾ। ਮੈਨੂੰ ਤਾਂ ਯਾਰ ਇਹ ਕਈ ਵਾਰ ਸ਼ੱਕ ਹੁੰਦੀ ਹੈ।
ਜੋ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਬਾਗੀ ਧੜਾ ਹੈ ਜੋ ਕਿ ਇੱਕ ਸੁਧਾਰ ਲਹਿਰ ਚਲਾ ਰਿਹਾ ਹੈ, ਕਿਆ ਉਹਨਾਂ ਨੂੰ ਵੀ ਤੁਸੀਂ ਆਪਣੇ ਨਾਲ ਮਿਲਾ ਕੇ ਚੱਲ ਸਕਦੇ ਹੋ ਅੱਗੇ ਵਾਸਤੇ?
ਇਹਨਾਂ ਦਾ ਹੀ ਦੂਆ ਰੂਪ ਨੇ ਉਹ। ਹੁਣ ਤਾਂ ਲੋਕਾਂ ਨੇ ਰਿਜੈਕਟ ਕਰਤੇ, ਹੁਣ ਕਦੇ ਸੁਧਾਰ ਲਹਿਰ ਚਲਾਉਣਗੇ, ਕਦੇ ਅਕਾਲੀ ਹੋ ਕੇ ਦਿਖਾਉਣਗੇ। ਇੱਕੋ ਜਿਹੇ ਹੀ ਨੇ ਇਹ। ਇਹ ਭਰਿੰਡਾਂ ਦੇ ਖੱਖਰ ਨੂੰ ਖੱਖਰ ਹੁੰਦਾ ਨਹੀਂ ਜਿਹੜਾ, ਉਹ ਕੋਈ ਭਰਿੰਡ ਬੜੀ ਹੁੰਦੀ ਆ, ਕੋਈ ਛੋਟੀ ਹੁੰਦੀ ਆ, ਡੰਗ ਇੱਕੋ ਜਿਹੇ ਹੀ ਮਾਰਦੇ ਨੇ। ਜਾਂ ਅਕਾਲੀ ਦਲ ਨੂੰ ਕਿਸੇ ਬੰਦੇ ਨੇ ਥੋੜੋ ਰਗੜਿਆ ਸਿਆਸਤ 'ਚ ਜਾਂ ਧਾਰਮਿਕ ਖੇਤਰ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਰਗੜੇ ਨੇ। ਇਹ ਮਤ ਸਮਝੇ ਕਿ ਬੀਜੇਪੀ ਦਾ ਸਹਾਰਾ ਲੈ ਕੇ ਜਾਂ ਕਿਸੇ ਹੋਰ ਦਾ ਸਹਾਰਾ ਲੈ ਕੇ ਉੱਠ ਖੜਨਗੇ। ਗੁਰੂ ਦੀ ਮਾਰ ਪਈ ਐ, ਹੁਣ ਸੁਖਬੀਰ ਬਾਦਲ ਤੇ ਝੱਲੀ ਨਹੀਂ ਜਾਣੀ ਇਹ। ਹਾਲੇ ਤਾਂ ਸ਼ੁਰੂਆਤਾਂ ਨੇ, ਅਭੀ ਆਗੇ ਆਗੇ ਦੇਖੋ ਹੋਤਾ ਹੈ ਕਿਆ।
ਪੰਜਾਬ ਦੀ ਪੰਥਕ ਪਾਰਟੀ ਕਹਾਏ ਜਾਣ ਵਾਲੀ ਪਾਰਟੀ ਦੇ ਵਿੱਚ ਅੱਜ ਘੜਮੱਸ ਮਚਿਆ ਹੋਇਆ ਹੈ। ਉਹਨਾਂ ਦੇ ਵਿੱਚੋਂ ਕੁਝ ਬੰਦੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੀ ਬਾਹਰ ਕੱਢ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੈ। ਦੂਜੇ ਪਾਸੇ ਹੀ ਸੁਖਬੀਰ ਸਿੰਘ ਬਾਦਲ ਦੁਆਰਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਾਫੀ ਪੱਤਰ ਜਿਹੜਾ ਦਿੱਤਾ ਗਿਆ, ਉਸ ਮਾਫੀ ਪੱਤਰ ਨੂੰ ਲੈ ਕੇ ਵੀ ਕਾਫੀ ਸਵਾਲ ਖੜੇ ਹੋ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੌਜੂਦਾ ਲੀਡਰ ਨੇ ਇਸ ਵਕਤ ਪਾਰਟੀ ਦੇ ਵਿੱਚ ਹੈਗੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ? ਕਿਆ ਇਹ ਬੀਜੇਪੀ ਦੀ ਕੋਈ ਚਾਲ ਹੈ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾ ਸਕੇ? ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਸਾਡੇ ਨਾਲ Palwinder Singh Talwada ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਕਿ ਪਾਰਟੀਆਂ ਤਾਂ ਹੋਰ ਵੀ ਬਹੁਤ ਨੇ, ਉਹਨਾਂ ਦੇ ਵਿੱਚ ਵੀ ਬਹੁਤ ਕਮੀਆਂ ਨੇ, ਪਰ Palwinder Singh Talwada ਜਾਂ ਹੋਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਕਿਉਂ ਟਾਰਗੇਟ ਕਰਦੇ ਨੇ?
ਇਹ ਜਿਹੜੀਆਂ ਬੱਜਰ ਗਲਤੀਆਂ ਕੀਤੀਆਂ ਨੇ, ਇਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਨੇ ਜੀ, ਇਸ ਲਈ ਇਹਦਾ ਜਵਾਬਦੇਹ ਅਕਾਲੀ ਦਲ ਆ।
ਪਹਿਲਾਂ ਕਹੀ ਗਏ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹ ਮਾਫੀ ਮੰਗੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਤੋਂ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੇ। ਹੁਣ ਜਦ ਮਾਫੀ ਮੰਗ ਲਈ ਹੈ ਤਾਂ ਉਸ ਦੇ ਉੱਤੇ ਵੀ ਸਵਾਲ।
ਹਾਲੇ ਮਾਫੀ ਨਹੀਂ ਮੰਗੀ, ਹਾਲੇ ਤਾਂ ਉਹ ਸਿਰਫ ਆਪਣਾ ਪੱਤਰ ਦੇ ਕੇ ਆਇਆ। ਪੰਜ ਸਿੰਘ ਸਹਿਬਾਨ ਨੂੰ ਉਹ ਪੇਸ਼ ਹੋ ਕੇ ਕਹੇ ਕਹੇ ਇਹ ਗੱਲ ਵੀ ਮੇਰੇ ਤੇ ਬੱਜਰ ਗਲਤੀਆਂ ਹੋਈਆਂ ਨੇ, ਫਿਰ ਪੰਜ ਸਿੰਘ ਸਹਿਬਾਨ ਉਹਦੇ ਤੇ ਫੈਸਲਾ ਦੇਣਗੇ, ਉਸ ਤੋਂ ਬਾਅਦ ਹੀ ਉਹਨੂੰ ਤਨਖਾਹ ਲੱਗੂਗੀ। ਪੰਜ ਸਿੰਘ ਸਹਿਬਾਨ ਦੀ ਮੀਟਿੰਗ ਤੋਂ ਬਾਅਦ, ਉਸ ਤੋਂ ਬਾਅਦ ਪੰਥ ਉਹਨੂੰ ਐਕਸੈਪਟ ਕਰੂਗਾ, ਜੋ ਪੰਥ ਦੀ ਮਰਿਆਦਾ ਹੈ। ਹਾਲੇ ਤਾਂ ਸਿਰਫ ਉਹ ਦਰਖਾਸਤ ਦੇ ਕੇ ਆਇਆ। ਇਸ ਲਈ ਇੱਥੇ ਇੱਕ ਗੱਲ ਹੋਰ ਵੀ ਜ਼ਿਕਰਯੋਗ ਹੈ ਕਿ ਅੱਜ ਪੰਥ ਜਿੱਥੇ ਖੜ੍ਹਾ ਹੈ, ਅੱਜ ਜਥੇਦਾਰਾਂ ਦੀ ਜੇ ਮਾਣ ਸਨਮਾਨ ਨੂੰ ਕੋਈ ਠੇਸ ਪਹੁੰਚ ਰਹੀ ਹੈ, ਇਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਹੈ। ਇਸ ਕਰਕੇ ਜਥੇਦਾਰਾਂ ਨੂੰ ਜਿਹੜਾ ਹੁਣ ਫੈਸਲਾ ਹੈ ਉਹ ਪੰਥਕ ਮਰਿਆਦਾ ਨੂੰ, ਪੰਥਕ ਸਿਧਾਂਤਾਂ ਨੂੰ ਮੁੱਖ ਰੱਖ ਕੇ ਲੈਣਾ ਚਾਹੀਦਾ। ਬਹੁਤ ਵੱਡੀ ਬੱਜਰ ਗਲਤੀਆਂ ਸੁਖਬੀਰ ਸਿੰਘ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਨੇ। ਜੇਕਰ ਹੁਣ ਵੀ ਜਥੇਦਾਰਾਂ ਨੇ ਪੂਰੇ ਖਾਲਸਾ ਪੰਥ ਨੂੰ ਵਿਸ਼ਵਾਸ 'ਚ ਲਏ ਤੋਂ ਬਿਨਾਂ ਕੋਈ ਫੈਸਲਾ ਕੀਤਾ ਤਾਂ ਪੰਥਕ ਜਥੇਬੰਦੀਆਂ ਔਰ ਪੰਥਕ ਬੰਦੇ ਇਹਦਾ ਜ਼ੋਰਦਾਰ ਵਿਰੋਧ ਕਰਨਗੇ। ਕਿਤੇ ਅਜਿਹਾ ਨਾ ਹੋਵੇ ਕਿ ਅਕਾਲੀ ਦਲ ਦੀ ਜਿਹੜੀ ਹਾਲਤ ਹੈ ਇਦੋਂ ਵੀ ਮਾੜੀ ਹੋ ਜਾਵੇ। ਇਸ ਵਾਸਤੇ ਜਥੇਦਾਰ ਸਾਹਿਬਾਨ ਨੂੰ ਬੇਨਤੀ ਹੈ ਕਿ ਬਹੁਤ ਹੀ ਠੋਸ ਫੈਸਲਾ ਕਰਿਓ, ਸਜ਼ਾ ਵੀ ਉਹੋ ਜਿਹੀ ਲਾਇਓ ਜਿਹੋ ਜਿਹੀ ਅਕਾਲੀ ਦਲ ਨੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਗਲਤੀ ਕੀਤੀ ਹੈ।
ਸਰਸੇ ਵਾਲੇ ਦੀ ਗੱਲ ਕਰੀਏ ਤਾਂ ਉਸ ਸਮੇਂ ਵੀ ਮਾਫੀ ਪੱਤਰ ਦਿੱਤਾ ਗਿਆ ਸੀਗਾ ਤਾਂ ਅਕਾਲ ਤਖਤ ਸਾਹਿਬ ਦੇ ਵੱਲੋਂ ਮਾਫੀ ਮਿਲ ਗਈ ਸੀ, ਤਾਂ ਉਸ ਤੋਂ ਬਾਅਦ ਪੰਥਕ ਧਿਰਾਂ ਦੇ ਵੱਲੋਂ, ਪੰਥਕ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਉਹ ਮਾਫੀ ਹੈ ਜਿਹੜੀ ਉਹ ਵਾਪਸ ਲੈ ਲਈ ਗਈ। ਕਿਆ ਜੇਕਰ ਹੁਣ ਅਕਾਲ ਤਖਤ ਸਾਹਿਬ ਦੇ ਵੱਲੋਂ ਮਾਫੀ ਦੇ ਦਿੱਤੀ ਜਾਂਦੀ ਹੈ ਤਾਂ ਪੰਥ ਉਸ ਮਾਫੀ ਨੂੰ ਕਬੂਲੇਗਾ?
ਜੇਕਰ ਪੰਥਕ ਰਵਾਇਤਾਂ ਅਨੁਸਾਰ ਮਾਫੀ ਦਿੱਤੀ ਜਾਊਗੀ ਔਰ ਸਜ਼ਾ ਦਿੱਤੀ ਜਾਊਗੀ ਫੇਰ ਪੰਥ ਕਬੂਲੂਗਾ, ਨਹੀਂ ਤਾਂ ਜਿਵੇਂ ਸਰਸੇ ਵਾਲੇ ਵੇਲੇ ਵਿਰੋਧ ਹੋਇਆ ਹੁਣ ਵੀ ਹੋਊਗਾ।
ਉਹ ਸਵਾਲ ਖੜੇ ਕਰਦੇ ਨੇ ਕਿ ਬੇਅਦਬੀ ਤੋਂ ਬਾਅਦ ਪੰਜ ਸਾਲ ਕਾਂਗਰਸ ਦੀ ਸਰਕਾਰ ਰਹਿੰਦੀ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੋ ਸਰਕਾਰ ਹੀ ਇਹ ਕਹਿ ਕੇ ਬਣੀ ਹੈ ਕਿ ਅਸੀਂ ਬੇਅਦਬੀ ਦਾ ਇਨਸਾਫ ਦਿਵਾਵਾਂਗੇ ਤੇ ਪੰਜਾਬ ਦੇ ਮੁੱਦਿਆਂ ਤੇ ਉੱਤੇ ਗੱਲਬਾਤ ਕਰਾਂਗੇ, ਹੁਣ ਤੱਕ ਕੋਈ ਇਨਸਾਫ ਨਹੀਂ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਦੇ ਹੋ, ਬਾਕੀ ਪਾਰਟੀਆਂ ਦੇ ਬਾਰੇ ਕਿਉਂ ਨਹੀਂ ਗੱਲ ਕਰਦੇ?
ਇਹ ਤੁਹਾਡਾ ਸਵਾਲ ਬਿਲਕੁਲ ਗਲਤ ਹੈ। ਮੈਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਨਹੀਂ ਕਰਿਆ, ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਦਾ ਮੈਂ। ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਬਾਪ ਦੀ ਪਾਰਟੀ ਨਹੀਂ ਹੈਗੀ। ਸਾਰੇ ਪੰਥ ਨੇ ਕੁਰਬਾਨੀਆਂ ਕਰਕੇ, ਸ਼ਹਾਦਤਾਂ ਦੇ ਕੇ ਪਾਰਟੀ ਬਣਾਈ ਤੀ। ਬਾਦਲ ਪਰਿਵਾਰ ਤਾਂ ਇਹਦੇ ਤੇ ਜ਼ਬਰਦਸਤੀ ਕਾਬਜ ਹੋਇਆ ਹੋਇਆ, ਔਰ ਇਹ ਸਾਰੀਆਂ ਗਲਤੀਆਂ ਜਿਹੜੀ ਇਹ ਜੜ ਹੈ, ਇਹ ਅਕਾਲੀ ਦਲ ਨੇ ਲਾਈ ਹੈ, ਸੁਖਬੀਰ ਸਿੰਘ ਬਾਦਲ ਨੇ ਔਰ ਬਾਦਲ ਦੇ ਪਰਿਵਾਰ ਨੇ ਲਾਈ ਹੈ। ਇਸ ਵਾਸਤੇ ਅਸੀਂ ਉਹਨਾਂ ਨੂੰ ਟਾਰਗੇਟ ਕਰਦੇ ਹਾਂ। ਹੋਰ ਅਕਾਲੀ ਦਲ ਸਾਨੂੰ ਵੀ ਪਿਆਰਾ ਹੈ, ਅਸੀਂ ਵੀ ਕਹਿੰਦੇ ਹਾਂ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ, ਖੇਤਰੀ ਪਾਰਟੀ ਹੈ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕਰਕੇ ਬਣਾਈ ਹੈ। ਪਰ ਜੋ ਕੁਛ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਮੈਂ ਨਿੱਜੀ ਤੌਰ ਤੇ ਕਹੂੰਗਾ ਕਿ ਜਦ ਪਾਵਰ 'ਚ ਸੀ ਜੋ ਕੀਤਾ ਉਹ ਸਾਰੀ ਦੁਨੀਆ ਦੇ ਸਾਹਮਣੇ ਆ, ਉਹ ਦੱਸਣ ਦੀ ਲੋੜ ਥੋੜ੍ਹੋ ਹੈ। ਅੱਜ ਬੰਦੀ ਸਿੰਘਾਂ ਦੀ ਗੱਲ ਕਰਦਾ ਸੁਖਬੀਰ ਬਾਦਲ, ਜਦ ਮੁੱਖ ਮੰਤਰੀ ਸੀਗਾ, ਉਪ ਮੁੱਖ ਮੰਤਰੀ ਦੀ, ਜਦ ਕਿਉਂ ਨਹੀਂ ਕੀਤੀ ਬੰਦੀ ਸਿੰਘਾਂ ਦੀ ਗੱਲ? ਜੇ ਬਹਿਬਲ ਬਰਗਾੜੀ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਬੰਦੇ ਗੋਲੀਆਂ ਚਲਵਾ ਕੇ ਸੁਖਬੀਰ ਸਿੰਘ ਬਾਦਲ ਮਰਵਾ ਸਕਦਾ ਹੈ, ਤਾਂ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਪੰਜ ਸੱਤ ਦਸ ਬੰਦਿਆਂ ਦੇ ਕਿਉਂ ਨਹੀਂ ਐਨਕਾਊਂਟਰ ਕੀਤੇ ਸੁਖਬੀਰ ਸਿੰਘ ਬਾਦਲ ਨੇ? ਇਸ ਵਾਸਤੇ ਇਹ ਜਿਹੜੀਆਂ ਸਾਰੇ ਪੁਆੜੇ ਦੀ ਜੜ ਸੁਖਬੀਰ ਸਿੰਘ ਬਾਦਲ ਹੈ, ਇਸ ਲਈ ਉਹਨੂੰ ਟਾਰਗੇਟ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਨੂੰ ਕਦੇ ਟਾਰਗੇਟ ਨਹੀਂ ਕੀਤਾ। ਇਸ ਵਾਸਤੇ ਸੁਖਬੀਰ ਸਿੰਘ ਬਾਦਲ ਹਲੇ ਵੀ ਹਲੇ ਵੀ ਉਹ ਬਹੁਤ ਵੱਡੇ ਹੰਕਾਰ 'ਚ ਹੈ। ਸਾਡੇ ਉਰੇ ਲੋਕਲ ਅਕਾਲੀ ਨੇ, ਮੈਂ ਵੀਹ ਸਾਲ ਪਹਿਲਾਂ ਉਹਨਾਂ ਨੂੰ ਤੁਸੀਂ ਜਾ ਕੇ ਪੁੱਛ ਸਕਦੇ ਹੋ, ਸਰਦਾਰ ਜਗਦੀਪ ਸਿੰਘ ਚੀਮਾ ਉਹਨਾਂ ਦਾ ਨਾਮ ਹੈ। ਮੈਂ ਵੀਹ ਬਾਈ ਸਾਲ ਪਹਿਲਾਂ ਸਰਦਾਰ ਜਗਦੀਪ ਸਿੰਘ ਚੀਮੇ ਨੂੰ ਇਹ ਗੱਲ ਕਹੀ ਤੀ ਕਿ ਸੁਖਬੀਰ ਸਿੰਘ ਬਾਦਲ ਨੂੰ ਕਹੋ ਬੀਜੇਪੀ ਦਾ ਖਹਿੜਾ ਛੱਡ ਦੇਵੇ, ਨਹੀਂ ਬੀਜੇਪੀ ਨੇ ਜਿਵੇਂ ਅਨੈਲੋ ਚਟਾਲੇ ਹਰਿਆਣੇ ਚੋਂ ਖਤਮ ਕੀਤੇ ਨੇ, ਅਕਾਲੀ ਦਲ ਨੂੰ ਖਤਮ ਕਰ ਦੂਗੀ। ਔਰ ਅੱਜ ਬੀਜੇਪੀ ਦੇ ਥੱਲੇ ਲੱਗਿਆ ਰਿਹਾ ਸੁਖਬੀਰ ਬਾਦਲ, ਇਹ ਬਾਰ-ਬਾਰ ਬੀਜੇਪੀ ਦੀਆਂ ਬੀਜੇਪੀ ਦੇ ਅੱਗੇ ਗੋਡਣੀਆਂ ਟੇਕਦਾ ਰਿਹਾ ਤੇ ਅੱਜ ਅਕਾਲੀ ਦਲ ਬਿਲਕੁਲ ਖਤਮ ਹੋਣ ਦੇ ਕਿਨਾਰੇ ਤੇ ਸੁਖਬੀਰ ਬਾਦਲ ਦੇ ਹੰਕਾਰ ਕਰਕੇ, ਇਹਦੀਆਂ ਗਲਤ ਪਾਲਿਸੀਆਂ ਕਰਕੇ ਪਹੁੰਚ ਗਿਆ।
ਉਹ ਕਹਿੰਦੇ ਨੇ ਕਿ ਜੇਕਰ ਕਿਤੇ ਨਾ ਕਿਤੇ ਅਸੀਂ ਬੀਜੇਪੀ ਦੀ ਸ਼ਰਤਾਂ ਮੰਨ ਲੈਂਦੇ ਤਾਂ ਹੋ ਸਕਦਾ ਸਾਡਾ ਹਾਲ ਚੰਗਾ ਹੁੰਦਾ, ਪਰ ਅਸੀਂ ਬੀਜੇਪੀ ਦਾ ਵਿਰੋਧ ਕੀਤਾ, ਉਸਨੇ ਸਾਨੂੰ ਆਫਰ ਦਿੱਤੇ, ਅਸੀਂ ਉਹ ਆਫਰ ਨਕਾਰੇ, ਪਰ ਅਸੀਂ ਪੰਥ ਦੀ ਗੱਲ ਕੀਤੀ, ਅਸੀਂ ਤਾਂ ਬੀਜੇਪੀ ਦਾ ਸਾਥ ਦੇ ਨਹੀਂ ਰਹੇ।
ਕਿਹੜਾ ਆਫਰ ਦਿੱਤਾ ਜੀ ਇਹਨਾਂ ਨੂੰ ਬੀਜੇਪੀ ਨੇ? ਗੋਡਿਆਂ ਭਾਰ ਰੁੜਕੇ ਤਾਂ ਸੁਖਬੀਰ ਬਾਦਲ ਬਾਰ-ਬਾਰ ਬੀਜੇਪੀ ਵਾਲਿਆਂ ਕੋਲ ਜਾਂਦਾ ਰਿਹਾ ਕਿ ਸਾਡੇ ਨਾਲ ਸਮਝੌਤੇ ਕਰ ਲਓ, ਉਹਨਾਂ ਨੇ ਕਰਿਆ ਨਹੀਂ। ਉਹਨਾਂ ਨੂੰ ਪਤਾ ਸੀ ਕਿ ਅਸੀਂ ਪਾਵਰ 'ਚ ਹੈ, ਹੁਣ ਇਹਨੂੰ ਘਸਾਵਾਂਗੇ। ਹੁਣ ਜਦ ਘਸ ਗਿਆ, ਹੁਣ ਬੀਜੇਪੀ ਦਾ ਨਾਂ ਉਲਟ ਵਰਤਦਾ। ਜਦ ਬੀਜੇਪੀ ਨੂੰ ਛੱਡਣ ਦਾ ਮੌਕਾ ਤੀ, ਜਦ ਕਿਉਂ ਨਹੀਂ ਬੀਜੇਪੀ ਨੂੰ ਛੱਡਿਆ ਹੈਗਾ? ਜਦ ਸਾਰਾ ਪੰਥ ਕਹਿੰਦਾ ਸੀ ਵੀ ਛੱਡ ਦੇ ਖਹਿੜਾ। ਜਿਹੜੀਆਂ ਛੋਟੀਆਂ ਧਿਰਾਂ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਨੇ, ਸਰਦਾਰ ਰਵੀ ਇੰਦਰ ਸਿੰਘ ਹੁਣੀ ਨੇ, ਇਹ ਜਿਹੜੀਆਂ ਤੇਈ ਸੀਟਾਂ ਬੀਜੇਪੀ ਨੂੰ ਦਿੰਦਾ ਸੀ, ਉਹਨਾਂ ਨੂੰ ਕਿਉਂ ਨਹੀਂ ਦਿੱਤੀਆਂ? ਕਿਉਂ ਨਹੀਂ ਪੰਥ ਨੂੰ ਇਕੱਠਾ ਕੀਤਾ? ਹੰਕਾਰ ਸੀ, ਜਥੇਦਾਰ ਆਪ ਦੇ ਲਾਉਂਦਾ ਸੀ। ਠੀਕ ਹੈ ਜੀ, ਇਹ ਸਾਰੇ ਦਾ ਜਿਹੜਾ ਖਿਆਮਜਾ ਉਹ ਅੱਜ ਅਕਾਲੀ ਦਲ ਨੂੰ ਔਰ ਸੁਖਬੀਰ ਸਿੰਘ ਬਾਦਲ ਨੂੰ ਭੁਗਤਣਾ ਪੈ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੂੰ ਕਿਸੇ ਬੰਦੇ ਨੇ ਥੋੜ੍ਹੋ ਰਗੜਿਆ ਯਾਰ, ਜਾਂ ਅਕਾਲੀ ਦਲ ਨੂੰ ਕਿਸੇ ਬੰਦੇ ਨੇ ਥੋੜ੍ਹੋ ਰਗੜਿਆ ਸਿਆਸਤ 'ਚ ਜਾਂ ਧਾਰਮਿਕ ਖੇਤਰ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਰਗੜੇ ਨੇ। ਇਹ ਮਤ ਸਮਝੇ ਕਿ ਬੀਜੇਪੀ ਦਾ ਸਹਾਰਾ ਲੈ ਕੇ ਜਾਂ ਕਿਸੇ ਹੋਰ ਦਾ ਸਹਾਰਾ ਲੈ ਕੇ ਉੱਠ ਖੜਨਗੇ। ਗੁਰੂ ਦੀ ਮਾਰ ਪਈ ਹੈ, ਹੁਣ ਸੁਖਬੀਰ ਬਾਦਲ ਤੇ ਝੱਲੀ ਨਹੀਂ ਜਾਣੀ ਇਹ। ਹਾਲੇ ਹਾਲੇ ਤਾਂ ਸਿਰਫ ਸ਼ੁਰੂਆਤਾਂ ਨੇ, ਹਾਲੇ ਤਾਂ ਸ਼ੁਰੂਆਤਾਂ ਨੇ, ਅਭੀ ਆਗੇ ਆਗੇ ਦੇਖੋ ਹੋਤਾ ਹੈ ਕਿਆ।
ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ, ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਦਲਾਅ ਆਵੇਗਾ ਇੱਕ ਪ੍ਰਧਾਨ ਦੇ ਅਸਤੀਫਾ ਦੇਣ ਦੇ ਨਾਲ, ਜਾਂ ਹੋਰ ਵੀ ਬਦਲਾਅ ਚਾਹੀਦੇ ਨੇ?
ਦੇਖੋ, ਬਿਲਕੁਲ ਸੁਖਬੀਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਅਕਾਲੀ ਦਲ ਯਾਰ ਸੁਖਬੀਰ ਬਾਦਲ ਉਹਨਾਂ ਦਾ ਥੋੜ੍ਹੋ ਹੈ, ਪੰਥ ਦਾ ਅਕਾਲੀ ਦਲ ਸੀ। ਅੱਜ ਬਾਦਲ ਪਰਿਵਾਰ ਦਾ ਵੱਜਣ ਲੱਗ ਗਿਆ। ਅਸਤੀਫਾ ਦੇਵੇ ਕਿਸੇ ਵਧੀਆ ਬੰਦੇ ਨੂੰ, ਕਿਸੇ ਪੰਥਕ ਬੰਦੇ ਨੂੰ। ਵੈਸੇ ਤਾਂ ਜਦ ਜਦ ਪੰਥ ਤੇ ਅਜਿਹੀ ਭੀੜ ਪਈ ਹੈ, ਅਕਾਲੀ ਦਲ ਤੇ ਭੀੜ ਪਈ ਹੈ, ਕਿਸੇ ਸੰਤ ਮਹਾਂਪੁਰਸ਼ ਨੂੰ ਅੱਗੇ ਲਿਆਉਣਾ ਚਾਹੀਦਾ। ਕਿਸੇ ਸੰਤ ਮਹਾਂਪੁਰਸ਼ ਨੂੰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਸੰਭਾਲੇ। ਸਾਡੇ ਪੰਥਕ ਬੰਦੇ ਜਿਨ੍ਹਾਂ ਨੂੰ ਗੁਰੂ ਦੀ ਮਰਿਆਦਾ ਦਾ ਪਤਾ, ਸਿਧਾਂਤ ਦਾ ਪਤਾ, ਉਹਨਾਂ ਨੂੰ ਤਖਤ ਸਾਹਿਬਾਨ ਦੇ ਜਥੇਦਾਰ ਲਾਵੇ ਔਰ ਆਪਦੀ ਭੁੱਲ ਬਖਸ਼ਾਵੇ। ਪੰਥ ਬਖਸ਼ ਦਿੰਦਾ ਹੁੰਦਾ, ਪੰਥ ਬਖਸ਼ ਦੂਗਾ ਉਹਨੂੰ। ਅਸੀਂ ਕੁਛ ਨਹੀਂ ਲੈਣਾ, ਨਾ ਅਸੀਂ ਐਮ ਐਲ ਏ ਬਣਨਾ, ਨਾ ਮਿਨਿਸਟਰ ਬਣਨਾ, ਨਾ ਮੁੱਖ ਮੰਤਰੀ ਬਣਨਾ, ਬਣੇ ਉਹ ਠੀਕ ਹੈ, ਪਰ ਉਹ ਗਲਤੀ ਤਾਂ ਮੰਨੇ। ਸਿਧਾਂਤ ਦੇ ਅਨੁਸਾਰ ਜੋ ਰੂਲ ਨੇ ਪੰਥ ਦੇ, ਉਹਦੇ ਹਿਸਾਬ ਗਲਤੀ ਮੰਨੇ, ਉੱਥੇ ਪੇਸ਼ ਹੋਵੇ ਸਾਰੇ ਪੰਥ ਦੇ ਸਾਹਮਣੇ ਯਾਰ, ਪੇਸ਼ ਹੋ ਜਾਵੇ ਅਕਾਲ ਤਖਤ ਸਾਹਿਬ ਤੇ ਜਾ ਕੇ ਸੱਦ ਲਵੇ ਸਾਰੇ ਪੰਥ ਨੂੰ, ਕਹੇ ਵੀ ਜੋ ਸਜ਼ਾ ਲਾਉਣੀ ਆ ਲਓ ਯਾਰ, ਮੈਨੂੰ ਮਾਫ ਕਰ ਦਿਓ, ਕਰ ਦੂਗਾ ਪੰਥ।
ਉਹ ਕਹਿ ਰਹੇ ਨੇ ਅਸੀਂ ਤਿਆਰ ਹਾਂ ਕਿ ਜੋ ਸਾਨੂੰ ਸਜ਼ਾ ਲਾਈ ਜਾਊਗੀ।
ਯਾਰ ਕੁਰਸੀ ਤੇ ਬਰਾਬਰ ਬੈਠ ਕੇ ਉਹ ਚਿੱਠੀ ਦੇ ਕੇ ਆਇਆ ਜਥੇਦਾਰ ਨੂੰ, ਉਹਦੀ ਔਕਾਤ ਕੀ ਹੈ? ਐਡੀਆਂ ਵੱਡੀਆਂ ਬੱਜਰ ਗਲਤੀਆਂ ਕੀਤੀਆਂ ਹੁਣ ਸੁਖਬੀਰ ਬਾਦਲ ਨੇ, ਉਹਦੀ ਕੀ ਔਕਾਤ ਹੈ ਕਿ ਉਹ ਕੁਰਸੀ ਤੇ ਬੈਠ ਕੇ ਜਾ ਕੇ ਚਿੱਠੀ ਦੇ ਕੇ ਆਇਆ ਜਥੇਦਾਰ ਅਕਾਲ ਤਖਤ ਸਾਹਿਬ ਨੂੰ? ਤੁਸੀਂ ਇਹ ਦੇਖੋ, ਇੱਕ ਮੁਲਜ਼ਮ ਬੰਦਾ ਥਾਣੇ ਜਾਵੇ, ਐਸ ਐਚ ਓ ਨੂੰ ਕੁਰਸੀ ਤੇ ਬਿਠਾ ਲਵੇ, ਫਿਰ ਉਹ ਮੁਲਜ਼ਮ ਕਿੱਥੋਂ ਹੋਇਆ? ਉਹ ਗਲ 'ਚ ਪੱਲਾ ਪਾ ਕੇ ਜਾਵੇ, ਸੰਗਤ ਲੈ ਕੇ ਨਾ ਜਾਵੇ, ਇਕੱਲਾ ਚਲੇ ਜਾਵੇ ਯਾਰ, ਉਹਨੂੰ ਕਿਤੇ ਕੋਈ ਖਤਰਾ ਉੱਥੇ? ਉਹਨੂੰ ਕੀ ਕਹਿੰਦਾ ਪੰਥ? ਕੁਛ ਨਹੀਂ ਕਹਿੰਦਾ। ਜਿਹੜੀਆਂ ਗਲਤੀਆਂ ਕਰੀਆਂ ਨੇ ਇਹਨਾਂ ਦਾ ਪਸ਼ਚਾਤਾਪ ਸੁਖਬੀਰ ਸਿੰਘ ਬਾਦਲ ਕਰ ਲਵੇ, ਚੰਗਾ ਰਹੂਗਾ।
ਉਹ ਕਹਿੰਦੇ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਣ ਤੋਂ ਬਾਅਦ ਤੁਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਪੈ ਗਏ, ਪਰ ਤੁਸੀਂ ਇਹ ਮੰਗ ਕਿਉਂ ਨਹੀਂ ਕਰਦੇ ਕਿ ਪ੍ਰਦੀਪ ਕਲੇਰ ਨੂੰ ਫਾਂਸੀ ਦੀ ਸਜ਼ਾ ਹੋਵੇ? ਤੁਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਾੜਾ ਕਹੀ ਜਾਂਦੇ ਹੋ। ਪ੍ਰਦੀਪ ਕਲੇਰ ਨੂੰ ਹੀਰੋ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਇੱਕ ਮਿੰਟ, ਇੱਕ ਇੱਕ ਮਿੰਟ ਜੀ, ਸਾਡੇ ਕੋਲ ਕਿਹੜੀ ਪਾਵਰ ਹੈ ਜੀ? ਅਸੀਂ ਤੁਹਾਡੇ ਵਰਗੇ ਆਮ ਬੰਦੇ ਆ, ਖੇਤੀਬਾੜੀ ਕਰਨ ਵਾਲੇ। ਅਸੀਂ ਤਾਂ ਸਾਨੂੰ ਤਾਂ ਚੱਕ ਕੇ ਜਦੇ ਜੇਲ੍ਹਾਂ 'ਚ ਸਿੱਟ ਦਿੰਦੇ। ਅਸੀਂ ਲਵਾਉਣੀ ਆ ਪ੍ਰਦੀਪ ਕਲੇਰ ਨੂੰ ਫਾਂਸੀ? ਲਿਆ ਮੈਨੂੰ ਦਿਓ ਗ੍ਰਹਿ ਮੰਤਰੀ ਦਾ ਇੱਕ ਮਹੀਨੇ ਲਈ ਅਹੁਦਾ, ਜੇ ਸਾਰਿਆਂ ਨੂੰ ਨਾ ਬੰਦੇ ਦਾ ਪੁੱਤ ਬਣਾ ਦੇਵਾਂ। ਸੁਖਬੀਰ ਬਾਦਲ ਕੋਈ ਅਹੁਦਾ ਤੀ, ਕਿਉਂ ਨਹੀਂ ਪ੍ਰਦੀਪ ਕਲੇਰ ਉਹਨਾਂ ਦੇ ਐਨਕਾਊਂਟਰ ਕੀਤੇ ਜਿਨ੍ਹਾਂ ਨੇ ਸਾਰਾ ਕੁਝ ਕੀਤਾ ਤੀ? ਸਿੱਖ ਮਾਰਨ ਨੂੰ ਇਹ ਪਾਵਰਾਂ ਲਈਆਂ ਨੇ, ਜਦ ਜਦ ਮਾਰੇ ਨੇ ਪਾਵਰ ਇਹਨਾਂ ਕੋਲ ਆਈ ਹੈ। ਉੱਨੀ ਸੌ ਅਠੱਤਰ ਦੇ ਜਦ ਇਹਦਾ ਇਹਦੇ ਦਾ ਫਾਦਰ ਮੁੱਖ ਮੰਤਰੀ ਸੀ, ਉਸ ਵੇਲੇ ਸਿੰਘ ਮਰਾਤੇ ਸਾਡੇ। ਹੁਣ ਫੇਰ ਸੁਖਬੀਰ ਬਾਦਲ ਨੇ ਬਹਿਬਲ ਔਰ ਬਰਗਾੜੀ ਬੰਦੇ ਮਰਾਤੇ ਯਾਰ। ਉਲਟਾ ਤੁਸੀਂ ਸਾਨੂੰ ਕਹੀ ਜਾਂਦੇ ਹੋ, ਅਸੀਂ ਕੀ ਸਜ਼ਾ ਦੇ ਦਈਏ, ਸਾਡੇ ਕੋਲ ਹੈ ਕੀ? ਅਸੀਂ ਤਾਂ ਗੁਰੂ ਦੇ ਸਿੱਖ ਹੈ, ਠੀਕ ਹੈ। ਜਿੱਦਣ ਕਦੇ ਪੰਥ ਫਿਰ ਆਪਣੀਆਂ ਰਵਾਇਤਾਂ ਅਨੁਸਾਰ ਸਜ਼ਾ ਦਿੰਦਾ ਹੈ ਨਾ, ਫਿਰ ਪੰਥ ਦਿੰਦਾ ਹੁੰਦਾ। ਐਡੀ ਛੇਤੀ ਨਹੀਂ ਪੰਥ ਛੱਡਦਾ ਜਿਹੜਾ ਪੰਥ ਤੈਨੂੰ ਚੜ੍ਹ ਕੇ ਆਉਂਦਾ, ਠੀਕ ਹੈ। ਬੜੇ ਬੜਿਆਂ ਨੂੰ ਦਿੱਤੀ ਆ ਪੰਥ ਨੇ ਸਜ਼ਾ। ਇੰਦਰਾ ਗਾਂਧੀ ਨੂੰ ਕਿਹਨੇ ਸਜ਼ਾ ਦਿੱਤੀ? ਪੰਥ ਨੇ ਦਿੱਤੀ।
ਬੇਅੰਤ ਸਿੰਘ ਨੂੰ ਕਿਹਨੇ ਸਜ਼ਾ ਦਿੱਤੀ? ਪੰਥ ਨੇ ਦਿੱਤੀ। ਜਨਰਲ ਬੇਦਿਆਂ ਨੂੰ ਕਿਹਨੇ ਸਜ਼ਾ ਦਿੱਤੀ? ਪੰਥ ਨੇ ਦਿੱਤੀ। ਪਾਵਰ 'ਚ ਸੁਖਬੀਰ ਬਾਦਲ, ਬਾਪ ਉਹਦਾ ਮੁੱਖ ਮੰਤਰੀ, ਆਪ ਉਹ ਗ੍ਰਹਿ ਮੰਤਰੀ, ਨਾਲੇ ਉਪ ਮੁੱਖ ਮੰਤਰੀ। ਸਜ਼ਾ ਤੁਸੀਂ ਪੱਤਰਕਾਰ ਭਾਈ ਸਾਡੇ ਬੱਚੇ ਸਾਨੂੰ ਕਹਿੰਦੇ ਹੋ ਕਿ ਤੁਸੀਂ ਸਜ਼ਾ ਦਿਓ, ਅਕਾਲੀ ਦਲ ਨੂੰ ਕਾਹਤੇ ਟਾਰਗੇਟ ਕਰਦੇ ਹੋ? ਲੈ ਮੈਨੂੰ ਲਾਵੇ ਸੁਖਬੀਰ ਬਾਦਲ ਗ੍ਰਹਿ ਮੰਤਰੀ ਇੱਕ ਮਹੀਨੇ ਲਈ, ਬੇਅਦਬੀ ਹੋ ਕੇ ਦਿਖਾ ਦੇਵੇ ਯਾਰ। ਜਾਣ ਬੁੱਝ ਕੇ ਸਰਸੇ ਵਾਲੇ ਸਾਰਿਆ ਸਾਰਾ ਕੁਝ ਤਾਂ ਯਾਰ ਸਾਹਮਣੇ ਆ ਗਿਆ। ਬੱਤੀ ਬੱਤੀ ਪੈਂਤੀ ਪੈਂਤੀ ਅਕਾਲੀ ਦਲ ਦੇ ਐਮ ਐਲ ਏ ਜਾ ਕੇ ਸਰਸੇ ਵਾਲੇ ਦੀਆਂ ਲੇਲੜੀਆਂ ਕੱਢਦੇ ਰਹੇ ਨੇ ਵੋਟਾਂ ਨੂੰ। ਮੈਨੂੰ ਗੁੱਸਾ ਚੜ ਗਿਆ ਯਾਰ ਇਸ ਗੱਲ ਤੋਂ ਤੁਹਾਡੀ ਤੋਂ, ਹਨਾ? ਕਿਵੇਂ ਇਹ ਉਹਨਾਂ ਦੇ ਜਾ ਕੇ ਲੇਲੜੀਆਂ ਕੱਢਦੇ ਨੇ, ਗੋਡਣਿਆਂ ਭਾਰ ਜਾਂਦਾ ਸੁਖਬੀਰ ਬਾਦਲ। ਜਥੇਦਾਰ ਦੀ ਕੀ ਹਿੰਮਤ ਦੀ ਕਿ ਸੁਖਬੀਰ ਬਾਦਲ ਤੋਂ ਬਿਨਾਂ ਮਾਫੀ ਦਵਾ ਦਿੰਦਾ? ਉਹਦੀ ਫਿਲਮ ਕਿਹਨੇ ਚਲਾਈ ਦੀ ਪੁਲਿਸ ਲਾ ਕੇ? ਸਾਰੀਆਂ ਗਲਤੀਆਂ ਦੀ ਪੁਆੜੇ ਦੀ ਜੜ ਸੁਖਬੀਰ ਬਾਦਲ ਹੈ ਔਰ ਸੁਖਬੀਰ ਬਾਦਲ ਨੂੰ ਸਜ਼ਾ ਗੁਰੂ ਸਾਹਿਬ ਦੇ ਰਹੇ ਨੇ।
ਹੁਣ ਵੀ ਇਹ ਸਵਾਲ ਖੜੇ ਹੋ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਦੇ ਰੂਪ ਦੇ ਵਿੱਚ ਅੱਗੇ ਆਣੀ ਕਿੰਨੀ ਕੁ ਜ਼ਰੂਰੀ ਹੈ? ਸ਼੍ਰੋਮਣੀ ਅਕਾਲੀ ਦਲ ਦਾ ਪੰਥ ਦੇ ਲਈ ਹੋਣਾ ਕਿੰਨਾ ਕੁ ਜ਼ਰੂਰੀ ਹੈ? ਕਿਉਂਕਿ ਸਿੱਧੇ ਤੌਰ ਤੇ ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਪਾਰਟੀ ਦੇ ਵਿਰੋਧੀ ਨਹੀਂ, ਅਸੀਂ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਹਾਂ। ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਨੇ, Palwinder Singh Talwada ਜਾਂ ਹੋਰ ਪੰਥਕ ਨੁਮਾਇੰਦੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ?
ਬਿਲਕੁਲ, ਆ ਆ ਸਵਾਲ ਕੀਤਾ ਤੁਸੀਂ ਵਧੀਆ। ਸਾਰਾ ਪੰਥ, ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਨੂੰ ਤਿਆਰ ਆ। ਇੱਥੇ ਤੱਕ ਕਿ ਅਸੀਂ ਜਿਹੜੇ ਸਾਡੇ ਬਜ਼ੁਰਗ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ, ਭਾਈ ਦਲਜੀਤ ਸਿੰਘ ਬਿੱਟੂ ਹੋਣੀ, ਕੁੱਕੀ ਹੋਣੀ, ਸੁੱਖੀ ਹੋਣੀ, ਸਾਰੇ ਯੋਧੇ ਮੈਂ ਨਾਲ ਚੱਲ ਕੇ ਮੈਂ ਨਾਲ ਚੱਲ ਕੇ ਉਹਨਾਂ ਕੋਲ ਜਾਣ ਨੂੰ ਤਿਆਰ ਹਾਂ। ਛੱਡਣ ਇਹ ਅਕਾਲੀ ਦਲ ਯਾਰ, ਜਿਹੜਾ ਘੱਟੋ ਘੱਟ ਜਿਹੜੇ ਬੰਦਿਆਂ ਨੇ ਧਾਰਮਿਕ ਖੇਤਰ 'ਚ ਕੰਮ ਕੀਤਾ, ਜਿਨ੍ਹਾਂ ਨੇ ਧਰਮ ਲਈ ਸੋਲਾਂ ਸੋਲਾਂ ਸਾਲ ਦੀਆਂ ਜੇਲ੍ਹਾਂ ਕੱਟੀਆਂ ਨੇ, ਜਿਨ੍ਹਾਂ ਨੇ ਐਡਾ ਤਸ਼ੱਦਦ ਹੰਢਾਇਆ, ਉਹਨਾਂ ਧਾਰਮਿਕ ਜਿਹੜਾ ਐਸ ਜੀ ਪੀ ਸੀ ਵਾਲਾ ਧਾਰਮਿਕ ਸਿਸਟਮ ਹੈ ਅਕਾਲੀ ਦਲ ਦਾ, ਉਹਨਾਂ ਦੇ ਹਵਾਲੇ ਕਰਨ। ਉਹਦੇ ਉੱਤੇ ਕਿਉਂ ਇਹ ਉਹਨੂੰ ਜਕੜ ਕੇ ਬੈਠੇ ਨੇ? ਰਾਜਨੀਤੀ ਆਪਦੀ ਕਰੀ ਰੱਖਣ। ਅਕਾਲੀ ਦਲ ਕਿਸੇ ਦਾ ਨਹੀਂ ਹੈਗਾ। ਬਿਲਕੁਲ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ, ਸਾਡੀ ਖੇਤਰੀ ਪਾਰਟੀ ਆ। ਸੁਖਬੀਰ ਬਾਦਲ ਨੇ, ਯਾਰ ਇਹਦੇ ਪਿਓ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਮਰੇ ਦੀ ਵੈਸੇ ਗੱਲ ਨਹੀਂ ਕਰਨੀ ਚਾਹੀਦੀ, ਪਰ ਉਹਨੇ ਪਾਪ ਇੰਨੇ ਕਰੇ ਨੇ ਪੰਥ ਦੇ ਲਈ, ਧਰੋਹ ਇੰਨੇ ਕਮਾਏ ਨੇ ਪੰਜਾਬ ਲਈ, ਤਾਂ ਕਰਨੀ ਪੈਂਦੀ ਹੈ, ਤਾਂ ਕਰਨੀ ਪੈਂਦੀ ਹੈ। ਇਸ ਕਰਕੇ ਇਹ ਛੱਡਣ ਖਹਿੜਾ, ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਜੀ। ਸਾਡੀ ਖੇਤਰੀ ਪਾਰਟੀ ਹੈ। ਬੀਜੇਪੀ ਖੇਤਰੀ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੀ ਹੈ। ਮੈਨੂੰ ਤਾਂ ਮੈਨੂੰ ਤਾਂ ਜੇ ਤੁਸੀਂ ਸੱਚ ਪੁੱਛਦੇ ਹੋ, ਮੈਨੂੰ ਤਾਂ ਕਈ ਵਾਰ ਇਹ ਸ਼ੱਕ ਹੁੰਦਾ ਵੀ ਇਹ ਸਾਰਾ ਕੁਝ ਅਕਾਲੀ ਦਲ ਨੂੰ ਖਤਮ ਕਰਨ ਦਾ, ਸ਼੍ਰੋਮਣੀ ਕਮੇਟੀ ਨੂੰ ਉਹ ਕਰਨ ਦਾ, ਕਿਤੇ ਸੁਖਬੀਰ ਬਾਦਲ ਬੀਜੇਪੀ ਨਾਲ ਮਿਲ ਕੇ ਤਾਂ ਨਹੀਂ ਕਰਵਾ ਰਿਹਾ। ਮੈਨੂੰ ਤਾਂ ਯਾਰ ਇਹ ਕਈ ਵਾਰ ਸ਼ੱਕ ਹੁੰਦੀ ਹੈ। ਨਹੀਂ ਜੇ ਪੰਥ ਦਾ, ਅਕਾਲੀ ਦਲ ਦਾ ਨੁਕਸਾਨ ਹੁੰਦਾ ਹੋਵੇ, ਸੁਖਬੀਰ ਬਾਦਲ ਛੱਡ ਕੇ ਉਹ ਜਾਵੇ ਯਾਰ।
ਇਸ ਲਈ ਇਹ ਬਹੁਤ ਸ਼ੱਕੀ ਗੱਲ ਹੈ ਕਿ ਬੀਜੇਪੀ ਦੇ ਡੀਪ ਸਟੇਟ ਦੇ ਆਰਐਸਐਸ ਦੇ ਕਹਿਣ ਤੇ ਸੁਖਬੀਰ ਬਾਦਲ ਪੰਜਾਬ ਚੋਂ ਜਾਣਬੁੱਝ ਕੇ ਤਾਂ ਨਹੀਂ ਯਾਰ ਅਕਾਲੀ ਦਲ ਨੂੰ ਖਤਮ ਕਰ ਰਿਹਾ। ਇਹ ਬਹੁਤ ਹੀ ਗਹਿਰੀ ਇੱਕ ਸਾਜ਼ਿਸ਼ ਮੈਨੂੰ ਲੱਗ ਰਹੀ ਹੈ।
ਇੱਕ ਸਵਾਲ ਇਹ ਵੀ ਹੈ ਤੁਹਾਡੇ ਵਾਸਤੇ ਕਿ ਹੁਣ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਬਾਗੀ ਧੜਾ ਹੈ ਜੋ ਕਿ ਇੱਕ ਸੁਧਾਰ ਲਹਿਰ ਚਲਾ ਰਿਹਾ ਹੈ, ਕਿਆ ਉਹਨਾਂ ਨੂੰ ਵੀ ਤੁਸੀਂ ਆਪਣੇ ਨਾਲ ਮਿਲਾ ਕੇ ਚੱਲ ਸਕਦੇ ਹੋ ਅੱਗੇ ਵਾਸਤੇ?
ਇਹਨਾਂ ਦਾ ਹੀ ਦੂਆ ਰੂਪ ਨੇ ਉਹ। ਹੁਣ ਤਾਂ ਲੋਕਾਂ ਨੇ ਰਿਜੈਕਟ ਕਰਤੇ, ਹੁਣ ਕਦੇ ਸੁਧਾਰ ਲਹਿਰ ਚਲਾਉਣਗੇ, ਕਦੇ ਅਕਾਲੀ ਹੋ ਕੇ ਦਿਖਾਉਣਗੇ, ਇੱਕੋ ਜਿਹੇ ਹੀ ਨੇ ਇਹ। ਇਹ ਭਰਿੰਡਾਂ ਦੇ ਖੱਖਰ ਨੂੰ ਖੱਖਰ ਹੁੰਦਾ ਨਹੀਂ ਜਿਹੜਾ, ਉਹ ਕੋਈ ਭਰਿੰਡ ਬੜੀ ਹੁੰਦੀ ਹੈ, ਕੋਈ ਛੋਟੀ ਹੁੰਦੀ ਹੈ, ਡੰਗ ਇੱਕੋ ਜਿਹੇ ਹੀ ਮਾਰਦੇ ਨੇ। ਇਹ ਸਾਰੇ ਪੰਥ ਦੇ ਦੋਖੀ ਨੇ। ਇਹ ਸਾਰੇ ਜਿਹੜਾ ਕੁਛ ਪੰਥ ਨਾਲ ਘਟਨਾ ਘਟੀਆਂ ਨੇ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਇਹ ਸਾਰੇ ਵਿੱਚ ਸ਼ਾਮਲ ਸੀ। ਉਸ ਵੇਲੇ ਪਾਵਰ 'ਚ ਸੀ ਅਕਾਲੀ ਦਲ, ਉਸ ਵੇਲੇ ਕਾਹਤੇ ਨਹੀਂ ਸੁਖਬੀਰ ਬਾਦਲ ਨੂੰ ਕਿਸੇ ਨੇ ਛੱਡਿਆ? ਹੁਣ ਕਹਿੰਦੇ ਨੇ ਜੀ ਇਸ ਅਸੀਂ ਮਜਬੂਰ ਤੀ, ਸਾਨੂੰ ਪਤਾ ਨਹੀਂ ਤੀ। ਸਭ ਇਹ ਇੱਕੋ ਘੜੇ ਦੇ ਢੱਕਣ ਨੇ, ਕੋਈ ਬੜਾ ਹੈ ਕੋਈ ਛੋਟਾ ਹੈ। ਡੰਗ ਇਹਨਾਂ ਨੇ ਬਰਾਬਰੇ ਪੰਜਾਬ ਦੇ ਅਰ ਪੰਥ ਦੇ ਮਾਰਿਆ ਹੋਇਆ। ਇਹ ਬਰਾਬਰ ਗੁਨਾਹਗਾਰ ਨੇ ਜਿਹੜੇ ਦੂਏ ਤੁਰੇ ਫਿਰਦੇ ਨੇ। ਮੂੰਹ ਉਹਨਾਂ ਨੂੰ ਹੁਣ ਕਾਹਤੇ ਕੋਈ ਲਾਊਗਾ? ਜਦ ਗੁਰੂ ਦੀ ਮਾਰ ਪੈਂਦੀ ਆ ਨਾ, ਫੇਰ ਨਹੀਂ ਕੋਈ ਉੱਠ ਸਕਦਾ ਚਾਹੇ ਕੋਈ ਆ। ਇਸ ਲਈ ਇਹਨਾਂ ਸਾਰਿਆਂ ਨੂੰ ਗੁਰੂ ਦੀ ਮਾਰ ਪੈ ਗਈ। ਇਹ ਬੰਦੇ ਦੇ ਪੁੱਤ ਬਣ ਕੇ ਜਿਹੜੇ ਆ ਹੁਣ ਬਾਗੀ ਜੇ ਹੋਏ ਫਿਰਦੇ ਨੇ, ਇਹ ਵੀ ਇੱਕ ਚਾਲ ਹੋ ਸਕਦੀ ਇਹਨਾਂ ਦੀ ਕਿ ਅੱਧੇ ਕੁ ਉੱਧਰ ਹੋ ਜਾਓ, ਅੱਧੇ ਕੁ ਉੱਧਰ ਹੋ ਜਾਓ। ਇਹਨਾਂ ਨੂੰ ਦੇਖ ਕੇ ਤਾਂ ਯਾਰ ਹਾਸੀ ਆਉਂਦੀ ਹੈ। ਜਦ ਪਾਵਰ 'ਚ ਦੀ, ਜਦ ਕੈਬਨਿਟ ਮੰਤਰੀ ਦੀ ਕੋਈ ਕੁਸ਼ਤੀ, ਜਦ ਕਦੇ ਨਹੀਂ ਪੰਥਦਾਰ ਪੰਜਾਬ ਦਾ ਪਿਆਰ ਇਹਨਾਂ ਨੂੰ ਜਾਗਿਆ। ਸਭ ਚੋਰ ਨੇ ਇਹ ਇਕੱਠੇ ਹੋਏ ਹੋਏ। ਅੱਜ ਸੱਤਾ ਅਕਾਲੀ ਦਲ ਨੂੰ ਮਿਲ ਜਵੇ, ਸਾਰੇ ਹੀ ਵਾਪਸੀ ਕਰ ਜਾਣਗੇ, ਘਰ ਵਾਪਸੀ, ਘਰ ਵਾਪਸੀ। ਡਰਾਮੇਬਾਜ਼ ਨੇ, ਪੰਥ ਦਾ ਇਹਨਾਂ ਨੇ ਨੁਕਸਾਨ ਕੀਤਾ, ਅਕਾਲੀ ਦਲ ਨੂੰ ਖਤਮ ਕਰਨ ਲਈ ਇਹ ਸਾਰੇ ਜ਼ਿੰਮੇਵਾਰ ਨੇ। ਇਹ ਸਾਰੇ ਬੀਜੇਪੀ ਔਰ ਆਰਐਸਐਸ ਦੇ ਹੱਥ ਠੋਕੇ ਨੇ।
Palwinder Singh Talwada ਹਮੇਸ਼ਾ ਸਰਕਾਰ ਦੇ ਪੁੱਠੇ ਕੰਮਾਂ ਨੂੰ ਤਾਂ ਹਮੇਸ਼ਾ ਡਟ ਕੇ ਬੋਲਦੇ ਨੇ, ਕਦੇ ਤਾਰੀਫ ਵੀ ਕਰਦੇ ਨੇ?
ਦੇਖੋ, ਮੈਂ ਕਦੇ ਵੀ ਜਿਹੜਾ ਚੰਗਾ ਕੰਮ ਹੈ ਉਹ ਕੋਈ ਵੀ ਕਰੇ ਉਹਦੀ ਡਟ ਕੇ ਤਾਰੀਫ ਕਰਦਾ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦੋ ਕੰਮਾਂ ਦੀ ਡਟ ਕੇ ਤਾਰੀਫ ਕਰਦਾ। ਇੱਕ ਤਾਂ ਜਿਹੜਾ ਉਹਨੇ ਪਾਣੀਆਂ ਵਾਲਾ ਮਸਲਾ ਚੱਕਿਆ ਹੋਇਆ ਨਾ, ਪਚਵੰਜਾ ਸਾਲ ਦਾ ਮੈਂ ਹੋ ਗਿਆ, ਪਹਿਲੀ ਵਾਰ ਸੂਏ ਪੱਕੇ ਕਰਕੇ ਖੂਬਸੂਰਤ ਤਰੀਕੇ ਨਾਲ ਟੇਲਾਂ ਤੱਕ ਪਾਣੀ ਪਹੁੰਚਾਤਾ, ਨਹਿਰੀ ਪਾਣੀ ਜੱਟ ਨੇ, ਭਗਵੰਤ ਸਿੰਘ ਮਾਨ ਨੇ। ਦੂਸਰਾ, ਮੈਨੂੰ ਬਾਕੀ ਪੰਜਾਬ ਦਾ ਨਹੀਂ ਪਤਾ, ਸਾਡੇ ਉਰੇ ਲੋਕਲ ਸਾਡੇ ਪਿੰਡ ਚ ਲਾ ਲਓ, ਆਲੇ ਦੁਆਲੇ ਦਸ ਪਿੰਡਾਂ ਚ ਲਾ ਲਓ, ਬਿਜਲੀ ਦਾ ਯਾਰ ਕਦੇ ਟ੍ਰਿਪ ਵੀ ਨਹੀਂ ਵੱਜਿਆ, ਮੋਟਰਾਂ ਖੜਾਉਣੇ ਆ। ਔਰ ਇੱਕ ਸਭ ਤੋਂ ਵਧੀਆ ਗੱਲ ਹੈ ਕਿ ਪਹਿਲੀ ਵਾਰ ਦਿਨ ਚ ਲਾਈਟ ਆ ਰਹੀ ਆ ਤੇ ਸੂਇਆਂ ਦਾ ਪਾਣੀ ਸਾਰੇ ਖੇਤਾਂ ਨੂੰ ਲੱਗ ਰਿਹਾ। ਮੈਂ ਮੁੱਖ ਮੰਤਰੀ ਦੇ ਨਾਲ ਮੈਂ ਵਿਚਰਿਆ ਵੀ ਹਾਂ, ਹਨਾ, ਸਾਨੂੰ ਮਿਲਦਾ ਰਿਹਾ ਸੰਘਰਸ਼ਾਂ ਦੇ ਵਿੱਚ ਮੁੱਖ ਮੰਤਰੀ। ਉਹ ਜਿੰਨਾ ਕਰਨਾ ਚਾਹੁੰਦਾ ਹੈ ਉਨਾ ਉਹ ਕਰ ਨਹੀਂ ਪਾ ਰਿਹਾ, ਹਨਾ। ਉਹਨੂੰ ਡਟ ਕੇ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ। ਇਹ ਗੱਲ ਠੀਕ ਹੈ ਵੀ ਮੁੱਖ ਮੰਤਰੀ ਨੇ ਪੰਥਕ ਮੁੱਦਿਆਂ ਤੇ ਸਰਕਾਰ ਨਹੀਂ ਬਣਾਈ, ਆਪਾਂ ਉਹਨੂੰ ਪੰਥਕ ਮੁੱਦਿਆਂ ਤੇ ਘੇਰ ਵੀ ਨਹੀਂ ਸਕਦੇ। ਜਿਹੜੇ ਜਿਹੜੇ ਮੁੱਦਿਆਂ ਤੇ ਉਹਨੇ ਸਰਕਾਰ ਬਣਾਈ ਆ, ਆਪਾਂ ਉਹਨੂੰ ਉਹਨਾਂ ਮੁੱਦਿਆਂ ਤੇ ਹੀ ਘੇਰ ਸਕਦੇ ਹਾਂ ਨਾ।
ਤੇ ਇਸ ਕਰਕੇ ਮੁੱਖ ਮੰਤਰੀ ਦੇ ਆਹ ਦੋ ਕੰਮਾਂ ਦੀ ਮੈਂ ਸਿਫਤ ਕਰ ਕਰਦਾ ਜੀ। ਤੇ ਇੱਕ ਤਾਂ ਜਿਹੜਾ ਸੂਇਆਂ ਦਾ ਪਾਣੀ ਬਹੁਤ ਵਧੀਆ ਤਰੀਕੇ ਨਾਲ, ਸਾਡੇ ਏਰੀਏ 'ਚ ਕਦੇ ਸੂਇਆਂ ਦਾ ਪਾਣੀ ਨਹੀਂ ਸੀ ਆਇਆ, ਹੁਣ ਬੜਾ ਸੋਹਣਾ ਲੱਗਦਾ ਜਾਂ ਸੂਏ ਚੱਲਦੇ ਨੇ, ਮੈਂ ਖੜ ਕੇ ਜਾਂਦਾ ਹਨਾ। ਇਹ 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 ਮੁੱਖ ਮੰਤਰੀ ਦੀ ਸਿਫਤ ਕਰਨੀ ਬਣਦੀ ਹੈ। ਦੂਸਰੇ ਨੰਬਰ ਤੇ ਬਿਜਲੀ ਦੀ, ਦਿਨ 'ਚ ਬਿਜਲੀ ਆ ਰਹੀ ਹੈ, ਪਹਿਲੀ ਵਾਰ ਹੋਇਆ ਕਿ ਸਾਡੇ ਦਿਨ 'ਚ ਲਾਈਟ ਆ ਰਹੀ ਹੈ। ਤੇ ਬਾਕੀ ਜਿੱਥੇ ਉਹ ਉਹ ਗਲਤ ਨੇ ਆਪਾਂ ਉਹਨਾਂ ਨੂੰ ਠੋਕ ਕੇ ਗਲਤ ਵੀ ਕਹਿੰਦੇ ਆ।